ਘਰ ਦੇ ਵਿੱਚ ਇਕੱਲੀ ਲੜਕੀ ਸੀ ਤੇ ਦੋ ਨੌਜਵਾਨ ਜ਼ਬਰਦਸਤੀ ਘਰ 'ਚ ਦਾਖਲ ਹੋਏ ਤੇ ਮੂੰਹ ਤੇ ਹੱਥ ਰੱਖ ਕੇ ਕੁੜੀ ਨੂੰ ਬਰਾਂਡੇ ਵਿੱਚ ਲੈ ਗਏ, ਜਿੱਥੇ ਦੋਵਾਂ ਲੜਕਿਆਂ ਨੇ ਕੁੜੀ ਦੇ ਨਾਲ ਜਬਰ ਜਨਾਹ ਕੀਤਾ ਦੱਸਿਆ ਜਾ ਰਿਹਾ ਹੈ। ਮਾਮਲਾ ਸੰਗਰੂਰ ਦੇ ਲਹਿਰਾ ਗਾਗਾ ਦੇ ਵਿੱਚ ਪੈਂਦੇ ਇੱਕ ਪਿੰਡ ਦਾ ਹੈ, ਜਿੱਥੇ ਕਿ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ 16 ਸਾਲ ਦੀ ਲੜਕੀ ਨੇ ਜਦੋਂ ਇੱਕ ਬੱਚੇ ਨੂੰ ਜਨਮ ਦਿੱਤਾ ਤਾਂ ਇਸ ਗੱਲ ਦਾ ਖੁਲਾਸਾ ਹੋਇਆ ਤੇ ਲੜਕੀ ਦੇ ਬਿਆਨਾਂ ਦੇ ਮੁਤਾਬਿਕ ਦੋ ਲੜਕਿਆਂ ਨੇ ਉਸ ਦੇ ਨਾਲ ਜਬਰ ਜਨਾਹ ਕੀਤਾ ਹੈ ਤੇ ਨਾਲ ਹੀ ਦੋਵੇਂ ਲੜਕਿਆਂ ਨੇ ਧਮਕੀ ਵੀ ਦਿੱਤੀ ਸੀ। ਇਸ ਤੋਂ ਬਾਅਦ ਲੜਕੀ ਗਰਭਵਤੀ ਹੋ ਗਈ, ਜਿਸ ਨੇ ਇੱਕ ਲੜਕੇ ਨੂੰ ਜਨਮ ਦਿੱਤਾ ਹੈ ਤੇ ਪੁਲਿਸ ਵੱਲੋਂ ਆਰੋਪੀਆਂ ਦੀ ਸਰਗਰਮੀ ਦੇ ਨਾਲ ਭਾਲ ਕੀਤੀ ਜਾ ਰਹੀ ਹੈ।
ਲਹਿਰੇ ਦੇ ਨੇੜਲੇ ਪਿੰਡ ਦੀ ਇੱਕ ਲੜਕੀ ਨੇ ਸਾਡੇ ਕੋਲੇ ਬਿਆਨ ਦਰਜ ਕਰਾਇਆ ਕਿ ਫਰਵਰੀ ਦੇ ਮਹੀਨੇ ਦੇ ਵਿੱਚ ਜਦੋਂ ਉਹ ਘਰ 'ਚ ਇਕੱਲੀ ਸੀ ਤਾਂ ਦੋ 21-22 ਸਾਲ ਦੇ ਲੜਕੇ, ਜਿਨ੍ਹਾਂ ਨੂੰ ਉਹ ਜਾਣਦੇ ਨਹੀਂ ਹੈਗੀ, ਉਹਨਾਂ ਦੇ ਘਰੇ ਧੱਕੇ ਨਾਲ ਆ ਗਏ ਤੇ ਉਹਦੇ ਨਾਲ ਹੈ ਜਿਹੜੀ ਜ਼ਬਰਦਸਤੀ ਕੀਤੀ, ਜਿਸ ਕਾਰਨ ਉਹ ਲੜਕੀ ਗਰਭਵਤੀ ਹੋ ਗਈ ਤੇ ਉਸਨੇ ਇੱਕ ਬੱਚੇ ਨੂੰ ਜਨਮ ਦਿੱਤਾ। ਸੂਚਨਾ ਮਿਲਣ ਤੇ ਪੁਲਿਸ ਨੇ ਜਾ ਕੇ ਲੜਕੀ ਦੀ ਸਟੇਟਮੈਂਟ ਦਰਜ ਕਰਕੇ FIR number 246 11/10/2025 ਦਰਜ ਕੀਤੀ ਹੈ, ਜੋ ਕਿ ਸੈਕਸ਼ਨ 70, ਸੈਕਸ਼ਨ 332, 351 ਔਰ 6 ਪੋਕਸੋ ਐਕਟ ਦੇ ਅਧੀਨ ਹੈ ਤੇ ਇਹਦੀ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਲੜਕੀ ਦੀ ਏਜ ਕਿੰਨੀ ਕੁ ਹੈਗੀ ਹੈ? ਪਰਿਵਾਰ ਵਾਲਿਆਂ ਨੂੰ ਕਿਉਂ ਨਹੀਂ ਦੱਸਿਆ ਕਿਉਂਕਿ 9 ਮਹੀਨੇ ਦਾ ਮਾਮਲਾ?
ਲੜਕੀ ਨਾਬਾਲਗ ਹੈ ਜੀ। ਪਰਿਵਾਰ ਨੂੰ ਇਸ ਕਰਕੇ ਨਹੀਂ, ਲੜਕੀ ਨੇ ਸਾਨੂੰ ਜਿਵੇਂ ਦੱਸਿਆ ਕਿ ਉਹ ਡਰੀ ਹੋਈ ਸੀ ਤੇ ਮੋਰਓਵਰ ਇਹ ਡਰਦੀ ਸੀ ਵੀ ਕਿਤੇ ਉਸ ਦਾ ਜਾਂ ਉਸਦੇ ਪਰਿਵਾਰ ਦਾ ਜਿਹੜੇ ਉਹ ਗੈਰ ਸਮਾਜੀ ਤੱਤ ਨੇ ਨੁਕਸਾਨ ਨਾ ਕਰ ਦੇਣ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।